ਕਿਆ ਨਾ はい ਵਾਹ ਜਾਨ ਤੋਂ ਪੱਲੇ ਪਰ ਇਹ ਮੁਕੀ ਦੀ ਬਾਗ ਨਹੀਂ ਤੁਹਾਡੇ ਪਰ ਨਹੀਂ ਜਾਣੀ ਨਹੀਂ ਜਾਣੀ ਪਤਾ ਕੀ ਨਾਮ ਆ ਤੁਹਾਡਾ ਇਸ ਪਿੰਡ ਵਿੱਚ ਅਸੀਂ ਇਸ ਟਾਈਮ ਮੌਜੂਦ ਆ ਤੇ ਇੱਥੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਪਲਭਧ ਹੈ ਮੇਰਾ ਨਾਮ ਜਸਪ੍ਰਿਤ ਕੋਹੜ ਹੈ ਇਸ ਵੇਲੇ ਅਸੀਂ ਜਿਲ੍ਹਾ ਫਿਰੋਜ਼ਪੁਰ ਦੇ ਪਿੰਡ ਧੀਰਾ ਘਰਾ ਵਿੱਚ ਖੜੇ ਆ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋੜਾ ਦੀ ਮਾਰ ਪਈ ਹੈ ਤੇ ਕਾਫੀ ਪਿੰਡ ਪ੍ਰਭਾਵਿਤ ਹੋਏ ਨੇ ਤੇ ਸੰਤਾਂ ਦੇ ਸਹਿਯੋਗ ਦੇ ਨਾਲ 12 ਪਿੰਡਾਂ ਦੀ ਜਿਹੜੀ ਸੇਵਾ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸੰਭਾਲੀ ਹੈ ਜਿਹਦੇ ਵਿੱਚ 9 ਪਿੰਡ ਨੇ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਨੇ ਸੋ ਸਾਡੀ ਜਿਹੜੀ ਟੀਮ ਹੈ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਾਰਜ ਹੈ ਉਹ ਚੱਲਦੇ ਪਏ ਨੇ ਸੋ ਇਹਨਾਂ 9 ਪਿੰਡਾਂ ਦੇ ਵਿੱਚ ਸੇਵਾਵਾਂ ਜਾਰੀ ਨੇ ਜੀ ਸਾਨੂੰ ਇੰਨੀ ਦੂਰ ਇਸ ਪਿੰਡ ਵਿੱਚ ਸੇਵਾ ਕਰਨ ਦੀ ਸੋਚ ਕਿਵੇਂ ਜਦੋਂ ਹੜਾ ਦਾ ਪਤਾ ਲੱਗਿਆ ਤੇ ਉਦੋਂ ਸਾਨੂੰ ਪਤਾ ਲੱਗਿਆ ਕਿ ਜਦੋਂ ਇੱਥੇ ਹੜ੍ਹ ਆਏ ਨੇ ਇੱਥੇ ਪਾਣੀ ਬਹੁਤ ਸੀ ਪਰ ਇੱਥੇ ਕੋਈ ਵੀ ਨਹੀਂ ਸੀ ਪਹੁੰਚਿਆ ਜ਼ਿਆਦਾਤਰ ਜਿਹੜੇ ਸੇਵਾਵਾਂ ਸੀ ਉਹ ਮੱਝ ਵਾਲੇ ਪਾਸੇ ਜਾ ਰਹੀਆਂ ਸਨ ਤੇ ਸਾਨੂੰ ਲੱਗਿਆ ਕਿ ਸੇਵਾ ਉੱਥੇ ਕਰੀਏ ਜਿੱਥੇ ਹਜੇ ਤੱਕ ਕੋਈ ਨਹੀਂ ਪਹੁੰਚਿਆ ਸੋ ਇਸ ਕਰਕੇ ਅਸੀਂ ਫਿਰੋਜ਼ਪੁਰ ਇਲਾਕੇ ਨੂੰ ਇੱਥੇ ਆ ਕੇ ਸੇਵਾ ਕਰਨੀ ਸ਼ੁਰੂ ਕੀਤੀ 22 ਅਗਸਤ ਤੋਂ ਤੇ ਲਗਾਤਾਰ ਘਰ ਘਰ ਜਾ ਕੇ ਉੱਥੇ ਪਹੁੰਚਾਇਆ ਰਾਸ਼ਨ ਪਹੁੰਚਾਇਆ ਕਿਉਂਕਿ ਪਾਣੀ ਤਕਰੀਬਨ 15 15 22 ਫੋਟੋ ਉਸ ਵੇਲੇ ਪਾਣੀ ਸੀ ਤੇ ਕਿਸ਼ਤੀਆਂ ਰਾਹੀਂ ਘਰ ਘਰ ਦੇ ਵਿੱਚ ਸਮਾਨ ਪਹੁੰਚਾਇਆ ਗਿਆ ਸੀ ਸੇਵਾ ਲਈ ਵਲੰਟੀਅਰ ਅਤੇ ਫੰਡਰਸ ਦਾ ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ ਸੰਗਤ ਜਿਹੜੀ ਸਾਨੂੰ ਸਹਿਯੋਗ ਕਰ ਰਹੀ ਹੈ ਜੀ ਕਿਉਂਕਿ ਜਿਨ੍ਹਾਂ ਨੂੰ ਪਤਾ ਹੈ ਕਿ ਗਰਾਊਂਡ ਲੈਵਲ ਤੇ ਜਾ ਕੇ ਕੰਮ ਹੋ ਰਿਹਾ ਔਰ ਇਹਦੇ ਵਿੱਚ ਪਾਰਦਰਸ਼ਤਾ ਪੂਰੀ ਹੈ ਟਰਾਂਸਪੇਰੈਂਸੀ ਨਾਲ ਕੰਮ ਹੋ ਰਿਹਾ ਹੈ ਅਸੀਂ ਜੋ ਸਹਿਯੋਗ ਦੇ ਰਹੇ ਹਾਂ ਉਹ ਸਹੀ ਥਾਂ ਤੇ ਪਹੁੰਚ ਰਿਹਾ ਹੈ ਸੋ ਇਸ ਕਰਕੇ ਜਿਹੜਾ ਸੰਕਟ ਦੇ ਪੂਰਨ ਸਹਿਯੋਗ ਨਾਲ ਇਹ ਸਾਰੇ ਕਾਰੇ ਚੱਲ ਰਹੇ ਨੇ ਬਾਕੀ ਵਲੰਟੀਅਰ ਸਰਵਿਸਿਜ਼ ਦੇ ਲਈ ਬਹੁਤ سارے ਨੌਜਵਾਨ ਅੱਗੇ ਆਏ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਨਾਲ ਲਿਆ ਜਾਵੇ ਤੇ ਨਾਲ ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜੀਆਂ ਉਹ ਸਾਰੀਆਂ ਸੇਵਾਵਾਂ ਨਿਭਾ ਰਹੇ ਹਾਂ ਜੀ ਅ ਇਸ ਸੇਵਾ ਵਿੱਚ ਕੀ ਕੋਈ ਫੰਡਸ ਜਾਂ ਕਿਸੇ ਹੋਟਾਂਕ ਨਾਲ ਯੋਗਦਾਨ ਪਾ ਰਹੇ ਹੋ ਹਾਂਜੀ ਬਹੁਤ ਸਾਰੀ ਸੰਗਤ ਹੈ ਜਿਹੜੀ ਸਹਿਯੋਗ ਦੇ ਰਹੀ ਹੈ ਕਿਉਂਕਿ ਜੇ 22 ਅਗਸਤ ਤੋਂ ਕਾਰੇ ਚੱਲ ਰਹੇ ਨੇ ਲਗਾਤਾਰ ਇਹਨੇ ਦੇਣਾ ਤਾਂ ਉਹ ਸਭ ਬਿਨਾਂ ਸੰਗਤ ਦੇ ਸਹਿਯੋਗ ਦੇ ਸਪੋਰਟ ਬਿਨਾਂ ਸਪੋਰਟ ਦੇ ਇਹ ਪੋਸੀਬਲ ਨਹੀਂ ਹੈ ਸੋ ਸਾਨੂੰ ਬਹੁਤ ਸਾਰਾ ਸਹਿਯੋਗ ਹੈ ਜਿਹੜਾ ਜਿਹੜੇ ਕੌਮ ਦਾ ਦਰਦ ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ ਉਹਨਾਂ ਵੱਲੋਂ ਮਿਲ ਰਿਹਾ ਹੈ ਤੇ ਜਿਨ੍ਹਾਂ ਨੂੰ ਇੱਕ ਇਨਸਾਨੀਅਤ ਦਾ ਦਰਦ ਹੈ ਭਾਵੇਂ ਉਹ ਪੰਜਾਬੋਂ ਬਾਹਰ ਬੈਠੇ ਨੇ ਭਾਵੇਂ ਉਹਨਾਂ ਦਾ ਪੰਜਾਬ ਨਾਲ ਕੋਈ ਸੰਬੰਧ ਨਹੀਂ ਹੈ ਪਰ ਇਨਸਾਨ ਹੋਣ ਦੇ ਨਾਤੇ ਇੱਕ ਦੂਜੇ ਦੀ ਸਪੋਰਟ ਲਈ ਬਹੁਤ ਜਿਹੜੇ ਨਾਗਰਿਕ ਨੇ ਅੱਗੇ ਆ ਰਹੇ ਨੇ ਜੀ ਇਤੋਂ ਦੇ ਹਾਲਾਤ ਦੇਖ ਕੇ ਪਹਿਲੀ ਵਾਰ ਮਨ ਵਿੱਚ ਇਹ ਆਇਆ ਜੇ ਉਸ ਪਹਿਲੀ ਵਾਰ ਇੱਥੇ ਆਏ ਕਿਉਂਕਿ ਕਦੇ ਪਿੰਡਾਂ ਵਿੱਚ ਇੰਦਾ ਖਾਸ ਤੌਰ ਤੇ ਜਾਣ ਦਾ ਮੌਕਾ ਨਹੀਂ ਮਿਲਿਆ ਜਦੋਂ ਪਹਿਲੀ ਵਾਰੀ ਮੈਂ ਇੱਥੇ ਆਈ ਤਾਂ ਮੈਂ ਜੋ ਇੱਥੋਂ ਦੇ ਹਾਲਾਤ ਦੇਖ ਕੇ ਤਾਂ ਇੱਕ ਫੀਲਿੰਗ ਆਉਂਦੀ ਸੀ ਕਿ ਰੱਬ ਨੇ ਸਾਨੂੰ ਸਵਰਗਾ ਚ ਰੱਖਿਆ ਹੋਇਆ ਤੇ ਇੱਕ ਚੀਜ਼ ਲੱਗਦੀ ਸੀ ਕਿ ਸਾਡੇ ਉੱਥੇ ਥੋੜਾ ਜਿਹਾ ਵੀ ਹੋਵੇ ਤੇ ਅਸੀਂ ਬੜੇ ਕਾਲੇ ਪੈਨੇ ਆ ਤੇ ਲੋਕ ਕਿੰਨੇ ਸਬਰ ਸੰਦੋਖ ਵਾਲੇ ਨੇ ਇੰਨਾ ਦੁੱਖਾਂ ਤੋਂ ਬਾਅਦ ਵੀ ਉਹ ਵੀ ਕਿੰਨੀ ਚੜਦੀ ਕਲਾ ਜ ਨੇ ਕਿੰਨੀ ਚਿਹਰੇ ਤੇ ਸ਼ਿਕੰਨ ਨਹੀਂ ਹੈਗਾ ਸੋ ਇਹ ਚੀਜ਼ਾਂ ਨੇ ਬੜਾ ਪ੍ਰਭਾਵਿਤ ਕੀਤਾ ਇਸ ਪਿੰਡ ਨੂੰ ਦੁਬਾਰਾ ਉਸੇ ਰੂਪ ਵਿੱਚ ਲਿਆਉਣ ਲਈ ਕਿੰਨਾ ਸਮਾਂ ਲੱਗੇਗਾ ਇਹਨੂੰ ਹਜੇ ਥੋੜਾ ਲੰਬਾ ਸਮਾਂ ਲੱਗੇਗਾ ਇਸੇ ਕਰਕੇ ਜਿਹੜੀ ਸੇਵਾ ਇਹ ਲੰਬੀ ਚੱਲੇਗੀ ਅਸੀਂ ਜਿਹੜੀਆਂ ਸੇਵਾਵਾਂ ਤੇ ਫੁੱਲੀ ਟਾਰਗੇਟ ਕਰ ਰਹੇ ਹਾਂ ਸਾਡਾ ਮਕਸਦ ਹੈ ਕਿ ਪੰਜਾਬੀ ਮਿਹਨਤਕਸ਼ ਇਨਸਾਨ ਅਗੇ ਨੇ ਤੇ ਮਿਹਨਤਕਸ਼ ਲੋਕਾਂ ਲਈ ਮਿਹਨਤ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਬਜਾਏ ਕਿ ਅਸੀਂ ਉਹਨਾਂ ਨੂੰ ਸਿਰਫ ਤੇ ਰਾਸ਼ਨ ਹੀ ਦੇਈ ਜਾਈਏ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕਰੀਏ ਕਿਉਂਕਿ ਫਸਲ ਖਰਾਬ ਹੋ ਚੁੱਕੀ ਹੈ ਹੁਣ ਅਗਲੀ ਫਸਲ ਬੀਜਣ ਦੇ ਲਈ ਉਹਨਾਂ ਕੋਲ ਜਿਹੜੇ ਐ ਉਹਨਾਂ ਕੋਲ ਰਿਸੋਰਸਸ ਨਹੀਂ ਹੈਗੇ ਸੋ ਅਸੀਂ ਉਹਨਾਂ ਨੂੰ ਰਿਸੋਰਸਸ ਜੋ ਡੀਜ਼ਲ ਬੀਜ ਖਾਦ ਜੋ ਵੀ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਨੇ ਫਸਲ ਨੂੰ ਆਪਣੇ ਜਿਹੜੇ ਰੋਜ਼ਗਾਰ ਨੂੰ ਦੁਬਾਰਾ ਤੋਂ ਸ਼ੁਰੂ ਕਰਨ ਦੇ ਲਈ ਫਸਲ ਨੂੰ ਗਾਣ ਦੇ ਲਈ ਅਸੀਂ ਪ੍ਰੋਵਾਈਡ ਕਰਾਂਗੇ ਉਸ ਤੋਂ ਇਲਾਵਾ ਇਹਨਾਂ ਦੇ ਬੱਚਿਆਂ ਦੇ ਫੀਸਾ ਕਿਉਂਕਿ ਜੇ ਫਸਲ ਨਹੀਂ ਹੋਈ ਤਾਂ ਇਨਕਮ ਨਹੀਂ ਹੋਈ ਤੇ ਇਨਕਮ ਨਹੀਂ ਹੈ ਤਾਂ ਬੱਚਿਆਂ ਦੀ ਪੜ੍ਹਾਈਆਂ ਪਿੱਛੇ ਨਾ ਪੈਣ ਉਹਦੇ ਵਾਸਤੇ ਇਹ ਸੈਸ਼ਨ ਦੀ ਜਿਹੜੀ ਸਕੂਲਾਂ ਦੀ ਫੀਸਾ ਨੇ ਬੱਚਿਆਂ ਦੀ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਪਰਵਾਰਾਂ ਨੂੰ ਦਿੱਤੀਆਂ ਜਾਣਗੀਆਂ ਉਸ ਤੋਂ ਇਲਾਵਾ ਘਰਾਂ ਦੀ ਮੁਰੰਮਤ ਹੋਗੀ ਜਾਂ ਹੋਰ ਜੋ ਜਿਹੜੇ ਪਸ਼ੂ ਹੈਗੇ ਨੇ ਉਹਨਾਂ ਦਾ ਜੋ ਨੁਕਸਾਨ ਹੋਇਆ ਉਹਨਾਂ ਦੀ ਪਰਪਾਈ ਦੇ ਲਈ ਕਾਰਜ ਕੀਤੇ ਜਾਣਗੇ ਪਈ ਸਰ ਕੀ ਨਾਮ ਆ ਆਪਣਾ ਕਿਹੜੀ ਸੇਵਾ ਆਪਣੇ ਤੇ ਕਿਸ ਤਰ੍ਹਾਂ ਦੀ ਸੇਵਾ ਜਿਹੜੀਆਂ ਉਹ ਕੀ ਕਰਦਾ ਹੈ ਹਾਂਜੀ ਦਾਸ ਦਾ ਨਾਮ ਜਸਵਿੰਦਰ ਸਿੰਘ ਖਾਲਸਾ ਪਿਛਲੇ ਤਕਰੀਬਨ 60 ਸਾਲਾਂ ਤੋਂ ਇੰਗਲੈਂਡ ਦੀ ਤਸੀਦੇ ਰਹਿੰਦਾ ਆ ਗੁਰੂ ਦਾ ਹੁਕਮ ਅੰਦਾ ਨਾਮ ਚ ਪੋਕੇਤ ਕਰੋ ਵੰਡ ਕੇ ਛਕੋ ਤੇ ਆਪੀ ਟੀਮ ਲੈ ਕੇ ਇਹ ਹੜ ਆਇਆ ਹੈ ਸੇ ਦਾਸ ਇੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਜੋ ਕਿ ਹੜ ਦੀ ਸੇਵਾ ਕਰ ਰਹੀ ਹੈ ਜਿੱਥੇ ਸਾਡਾ ਕੰਮ ਐਸੇ 15 ਸਾਲਾਂ ਤੋਂ ਆਪਣੇ ਪੰਜਾਬ ਦੇ ਨਾ ਬੱਚਿਆਂ ਨੂੰ ਆਪਣਾ ਵੜੀਏ-ਵੜੀਆਂ ਪੜਾਈਆਂ ਕਰਾਈਏ ਕਿਉਂਕਿ ਮੈਂ 60 ਸਾਲ ਪਹਿਲੇ ਇੱਥੋਂ ਗਿਆ ਸੀਗਾ ਤੇ ਪੰਜਾਬ, ਕਲਕੱਤਾ, ਮਜ਼ਾਜ਼, ਬੰਗਲੌਰ ਸਭ ਆਣ ਪੜ ਸੀਗਾ ਅੱਜ ਉੱਥੋਂ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ ਮੈਂ ਦੇਖਿਆ ਤੇ ਆਪਣੇ ਪੰਜਾਬ ਨੂੰ ਵਣ ਪੜ ਛੱਡਿਆ ਰੱਖਿਆ ਜਾ ਰਿਹਾ ਉਹ ਇਹ ਦਾਸ ਦੀ ਛੋਲੀ ਸੇਵਾ ਪਾਈ ਗਈ ਸੀ ਤੇ ਆਪਣੀ ਟੀਮ ਹੈ ਪੂਰੀ ਤੇ ਹਾਲ ਆਣ ਤੇ ਫਿਰ ਅਸੀਂ ਇਹ ਦੇਖੋ ਇੱਥੇ ਜਿਹੜੀਆਂ ਲੋੜਾਂ ਲਸੀਂ तकरीबन 9 ਪਿੰਡਾਂ ਦੀਆਂ ਸੇਵਾਵਾਂ ਲਈਆਂ ਤੇ ਮੈਂ ਤਾਂ ਮਾਫ ਕਰਨਾ ਸਭ ਸਰੋਪੇ ਲੈਣ ਵਾਲਾ ਚਾ ਪਰ ਬੱਚੇ ਆ ਸਾਰੇ ਮੇਰੇ ਨਾਲ ਮੇਰੀ ਟੀਮ ਹੈ ਇਹ ਬੱਚੀ ਤੁਹਾਨੂੰ ਖਾਸ ਕਰਕੇ ਦੱਸੇਗੀ ਐ ਸਪਿੰਡ ਦਾ ਬੱਚਾ ਹੈ ਕਰਨ ਸਿੰਘ ਮੇਰੇ ਵੀਰ ਜੀ ਸਾਨੂੰ ਬਹੁਤ ਤਗੜੀ ਸਪੋਰਟ ਕਰਨ ਆਏ ਆ ਇਹ ਪਟਿਆਲੇ ਤੋਂ ਆਇਆ ਹੈ ਇਹਨਾਂ ਨੂੰ ਬਹੁਤ ਨੌਲੇਜ ਹੈ ਪਈ ਹੈ ਸਾਰਾ ਕੁਝ ਕਿਵੇਂ ਸਮਝਣਾ ਹੈ ਇਹ ਬੱਚੀ ਤੁਹਾਨੂੰ ਥੋੜਾ ਦੱਸੇਗੀ ਇਹ ਸੇਵਾ ਦੁਬਾਰੇ ਕਿਉਂਕਿ ਜੋ ਕੁਝ ਸੀ ਐ ਡੀਸੀ ਦੇ ਦਫ਼ਤਰ ਗਏ ਸੀ ਡੀਸੀ ਦੇ ਦਫ਼ਤਰ ਉਹਨਾਂ ਪੂਰਾ ਆਪਾਂ ਦੱਸ ਕੇ ਆਏ ਕਿ ਇਨਕੀ ਕਿਹੜੀ ਸੇਵਾ ਦੀ ਕਰਨ ਜਾ ਰਹੇ ਹਾਂ ਔਰ ਅਸੀਂ ਕਰਾਂਗੇ ਪੂਰੀ ਕਿਉਂਕਿ ਐਸੋਲੇ ਤਾਂ ਆਏ ਜੇ ਲੁੱਟ ਕਸੁੱਟ ਜੀ ਪਈ ਹੋਈ ਆ ਬੰਦੇ ਭੱਜੀ ਵੰਡੀ ਨਹੀਂ ਇਹ ਹੁਣ ਲੋੜ ਪੈਣੀ ਜਦ ਪਾਣੀ ਥੱਲੇ ਉਤ ਜਾਣਾ ਔਰ ਖੀਲੇ ਸਵਾਸ ਤੱਕ ਆਪਾਂ ਇਹ ਸੇਵਾ ਵੀ ਕਰਨੀ ਆ ਔਰ ਖੀਲੇ ਦਿਨ ਤੱਕ ਇਹ ਪਿੰਡਾਂ ਨੂੰ ਆਪਾਂ ਸੰਭਾਲਣਾ ਹੈ ਤੇ ਬੱਚੀ ਜਸਪ੍ਰੀਤ ਕੋਲ ਸਾਡੀ ਇਹ ਮੇਰਾ ਸਕੂਲ ਵੀ ਸੰਭਾਲਦੀ ਹੈ ਸੱਤ ਫ੍ਰੀ ਸਕੂਲ ਚੱਲਦੇ ਆ ਆਪਣਾ ਦਫ਼ਤਰ ਜੋ ਹੈ ਹੈੱਡ ਇਹੀ ਬੱਚੀ ਹੈ ਤੇ ਇੱਥੇ ਵੀ ਇਹਨੂੰ ਅੱਗੇ ਲਾਇਆ ਹੋਇਆ ਹੈ ਤਾਂ ਕਿ ਸਾਰਾ ਕੰਟਰੋਲ ਇਹਦੇ ਹੱਥ ਹੈਗਾ ਆਪਾਂ ਕੀ ਟੀਮ ਹੈ ਪੂਰੀ ਬੜੇ ਮਿਲ ਕੇ ਕਰਦੇ ਆ ਤੇ ਬੱਚੀ ਜਸਪ੍ਰੀਤ ਕੋਲ ਤੁਹਾਨੂੰ ਦੱਸ ਸਕੇਗੀ ਇਹ ਜੋ ਕੁਝ ਸਾਡਾ ਪਲਾਨ ਹੈ ਹਾਂਜੀ ਅ ਪੈਸੇ ਕਿਨ ਆਮ ਆਪਣਾ ਕਿਹੜੀ ਸੰਸਥਾ ਆਪਣੀ ਹੈ ਤੇ ਇੱਥੇ ਕਿੱਦਾਂ ਦਾ ਪ੍ਰੋਜੈਕਟ ਜਿਹੜਾ ਉਹ ਲਿਆਂਦਾ ਗਿਆ ਤੇ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਨਿਭਾਈ ਜਾਵੇ ਮੇਰਾ ਨਾਮ ਸੁਖਜੀਤ ਸਿੰਘ ਸੋਢੀਏ ਜੀ ਤੇ ਮੈਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਵਿੱਚ ਸੇਵਾ ਨਿਭਾਉਣ ਆਇਆ ਜੀ ਤੇ ਇੱਥੇ ਫਿਲਹਾਲ ਪਾਣੀ ਹਲੇ ਖੇਤਾਂ ਦੇ ਵਿੱਚ 6 ਇੰਚ ਤੋਂ ਲੈ ਕੇ 2 ਫੁੱਟਾਈ ਫੁੱਟ ਤੱਕ ਹੈਗਾ ਵੱਖਰੇ ਵੱਖਰੇ ਪਿੰਡਾਂ ਚ ਜਿਹੜੇ ਅਸੀਂ 9 ਪਿੰਡਾਂ ਦਾ ਕਾਰਜ ਸਾਹਮਣੇ ਆ ਉਹਦੇ ਵਿੱਚ ਉਹਦੇ ਸਭ ਤੋਂ ਜ਼ਿਆਦਾ ਇਸ ਵਕਤ ਲੋੜ ਹੈਗੀ ਕਿ ਲੋਕ ਬਿਮਾਰ ਨਾ ਹੋਣ ਤੇ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਵਾਟਰ ਬੋਰਨ ਡਿਜ਼ੀਜ਼ਸ ਵੈਕਟਰ ਬੋਰਨ ਡਿਜ਼ੀਜ਼ਸ ਦਾ ਜਿਆਦਾ ਖਤਰਾ ਤੇ ਉਹਦੇ ਵਾਸਤੇ ਮਛਰਾਂ ਦਾ ਸਪਰੇ ਹੋ ਰਿਹਾ ਹੈ ਫੋਗਿੰਗ ਮਸ਼ੀਨਾਂ ਚੱਲ ਰਹੀਆਂ ਤੇ ਮਿਸਟ ਬਲੋਇੰਗ ਮਸ਼ੀਨ ਵੱਡੀ ਲਿਆਂਦੀ ਗਈ ਹੈ ਉਹਦੇ ਨਾਲ ਸੈਨੀਟਾਈਜੇਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਦੋਨੋਂ ਤਰ੍ਹਾਂ ਦੀਆਂ ਪਾਣੀ ਦੀਆਂ ਬਿਮਾਰੀਆਂ ਔਰ ਮਛਰਾਂ ਦੀਆਂ ਬਿਮਾਰੀਆਂ ਦੋਨਾਂ ਤੋਂ ਬਚਾਇਆ ਜਾ ਸਕੇ ਬਾਕੀ ਘਰਾਂ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਕੇਸ ਰਿਪੋਰਟ ਹੁੰਦਾ ਹੈ ਜਾਂ ਕੁਝ ਹੁੰਦਾ ਉਹਦੇ ਵਿੱਚ ਫੋਗਿੰਗ ਉਹਨਾਂ ਨੂੰ ਡਾਕਟਰੀ ਸਹਾਇਤਾ ਮਈਆ ਕਰਾਈ ਜਾ ਰਹੀ ਹੈ ਉਹਦੇ ਅਸੀਂ ਮੈਡੀਕਲ ਕੈਂਪ ਵੀ ਲੱਗ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਸ਼ਿਸ਼ ਹੈ ਕਿ ਇਹਦਾ ਉਪਰਾਲਾ ਹੋਰ ਕੀਤਾ ਜਾ ਸਕੇ ਕਿਉਂਕਿ ਬਹੁਤ ਇਲਾਕਾ ਜਿਹੜੇ ਖੇਤਾਂ ਦਾ ਡੁੱਬਿਆ ਹੋਇਆ ਪਾਣੀ ਦੇ ਵਿੱਚ ਉਹਦੇ ਵਿੱਚ ਵੀ ਅਸੀਂ ਕੋਈ ਉਪਰਾਲਾ ਕਰਕੇ ਉਹਦੇ ਵਿੱਚ ਵੀ ਮੱਛਰ ਪੈਦਾ ਹੋਣਾ ਬੰਦ ਕਰ ਸਕੀਏ ਇੱਥੇ ਕੰਮ ਦੌਰਾਨ ਕੀ ਕੀ ਚੁਣੌਤੀਆਂ ਆ ਰਹੀਆਂ ਇੱਥੇ ਜ਼ਿਆਦਾਤਰ ਚੁਣੌਤੀਆਂ ਜਿਹੜੀ ਸੜਕਾਂ ਤੇ ਖੜਾ ਪਾਣੀ ਹੈ ਉਹ ਇੱਕ ਸਾਡੇ ਵਾਸਤੇ ਥੋੜੀ ਚੁਣੌਤੀ ਹੈ ਸਾਰੇ ਪਿੰਡਾਂ ਤੇ ਪਹੁੰਚ ਹਲੇ ਨਹੀਂ ਹੋ ਪਾਈ ਠੀਕ ਤਰੀਕੇ ਨਾਲ ਤੇ ਬਾਕੀ ਸਾਰਿਆਂ ਦਾ ਸਾਥ ਮਿਲ ਰਿਹਾ ਹੈ ਕੋਈ ਬਹੁਤ ਵੱਡੀ ਚੁਣੌਤੀ ਕੰਮ ਕਰਨ ਚ ਨਹੀਂ ਹੈ ਬਹੁਤ ਛਲਾਗਾ ਹੀ ਹੋ ਗਏ ਸਾਡੀ ਟੀਮ ਬੜੀ ਵਧੀਆ ਕੰਮ ਕਰ ਰਹੀ ਹੈ ਔਰ ਲੋਕਲ ਜਿਹੜਾ ਸਾਥ ਹੈ ਸਾਨੂੰ ਬਹੁਤ ਮਿਲ ਰਿਹਾ ਸਾਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਸੇ ਹੋ ਗਿਆ ਉਹ ਪ੍ਰੋਵਾਈਡ ਹੋ ਰਿਹਾ ਹੈ ਸੇਵਾ ਲਈ ਵਲੰਟਰੀ ਹੈ ਤਾਂ ਫੰਡਸ ਦਾ ਕਿਸ ਤਰ੍ਹਾਂ ਮੈਨੇਜ ਕਰਾਂਗੇ ਉਹ ਇਹਦੇ ਬਾਰੇ ਜਸਪ੍ਰੀਤ ਆਂ ਦਸਨਗੇ ਜੀ ਕਿਉਂਕਿ ਇਹ ਉਸ ਵਿੰਗ ਨੂੰ ਦੇਖਦੇ ਆਂ ਮੈਂ ਸੈਨੀਟਾਈਜੇਸ਼ਨ ਤੇ ਇਹਨੂੰ ਦੇਖ ਰਿਹਾ ਜੀ ਜਿਹੜੇ ਵੈਕਟਰ ਬੋਨ ਡਿਜ਼ੀਜ਼ ਨੂੰ ਵਰਤਾ ਵਰਤਨਾਸਤੇ ਇਸ ਤੋਂ ਪਹਿਲਾਂ ਇਹਦੇ ਹਮ ਹਾਲ ਵਿੱਚ ਕੰਮ ਕੀਤਾ ਤੁਸੀਂ ਮੇਰੀ ਪ੍ਰੋਫੈਸ਼ਨਲੀ ਮੈਂ ਇੱਕ ਪੈਸਟ ਕੰਟਰੋਲਰ ਆ ਲਾਇਸੈਂਸ ਪੈਸਟ ਕੰਟਰੋਲਰ ਆ ਮੈਂ ਪੰਜਾਬ ਦਾ ਤੇ ਮੈਂ ਪਿਛਲੇ 12 ਸਾਲ ਤੋਂ ਪੈਸਟ ਕੰਟਰੋਲ ਇੰਡਸਟਰੀ ਵਿੱਚ ਕੰਮ ਕਰ ਰਿਹਾ ਆ ਤੇ ਮੈਂ رابطہ ਸਿਵਲ ਸਰਜਨਰ ਵੀ ਕਾਇਮ ਕਰ ਚੁੱਕੇ ਆ ਤੇ ਜੋ ਆਪਣੇ ਦਿਸ਼ਾ ਨਿਰਦੇਸ਼ ਸਰਕਾਰੀ ਹੈਗੇ ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਹੀ ਕੰਮ ਹੋ ਰਿਹਾ ਇੱਥੇ ਆ ਕੇ ਕੀ ਫੀਲਿੰਗ ਆ ਰਹੀ ਹੈ ਇੱਥੇ ਆ ਕੇ ਬੜਾ ਦੁੱਖ ਵੀ ਲੱਗ ਰਿਹਾ ਤੇ ਬੜੀ ਖੁਸ਼ੀ ਵੀ ਹੋ ਰਹੀ ਹੈ ਦੁੱਖ ਇਸ ਗੱਲ ਦਾ ਲੱਗ ਰਿਹਾ ਕਿ ਬਹੁਤ ਭਾਰੀ ਨੁਕਸਾਨ ਹੋਇਆ ਲੋਕਾਂ ਦਾ ਤੇ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਕਿ ਸਾਰੇ ਚੜ੍ਹਦੀ ਕਲਾ ਚ ਆ ਸਾਰਿਆਂ ਦੇ ਮਨ ਚ ਉਤਸ਼ਾਹ ਹੈ ਸਾਡੀ ਟੀਮ ਦੇ ਮਨ ਚ ਬਹੁਤ ਉਤਸ਼ਾਹ ਹੈ ਤੇ ਅਸੀਂ ਇਸ ਆਪਦਾ ਤੋਂ ਬਾਹਰ ਨਿਕਲਣਾ ਹੈ ਔਰ ਜੇਤੂ ਹੋ ਕੇ ਨਿਕਲਣਾ ਆ ਕੀ ਨਾਮ ਤੁਹਾਡਾ ਕਿਹੜਾ ਪਿੰਡ ਆ ਤੁਹਾਡਾ ਤੇ ਹੜ੍ਹਾਂ ਦੌਰਾਨ ਇੱਥੇ ਕਿੰਨਾ ਕੁ ਨੁਕਸਾਨ ਜਿਹੜਾ ਲੋਕਾਂ ਦਾ ਘਰਾਂ ਦਾ ਜ਼ਮੀਨਾਂ ਦਾ ਕਿੰਨਾ ਕੁ ਹੋਇਆ ਮੇਰਾ ਨਾਮ ਪ੍ਰਦੀਪ ਕੌਰ ਐ ਮੈਂ ਪਿੰਟ ੱਲੀ ਗੁਲਾਮ ਦੀ ਰਹਿਣ ਵਾਲੀ ਆ ਸਾਡਾ ਨੁਕਸਾਨ ਤਾਂ ਤੁਹਾਡੇ ਸਾਹਮਣੇ ਆ ਜੇ ਦੇਖ ਲਓ ਬਹੁਤ ਜ਼ਿਆਦਾ ਹੋਇਆ ਵਾ ਜਿੱਦਾਂ ਕਿ ਖੇਤੀਬਾੜੀ ਦਾ ਵੀ ਬਹੁਤ ਹੋਇਆ ਵਾ ਲੋਕਾਂ ਦੇ ਕਾਰ ਵਗੈਰਾ ਸਾਰਾ ਕੁਝ ਢੱਠ ਗਿਆ ਵਾ ਪਸ਼ੂ ਵਗੈਰਾ ਮਤਲਬ ਬਹੁਤ ਜਿਆਦਾ ਮਤਲਬ ਲੋਕਾਂ ਦੇ ਰੋੜ ਗਏ ਨੇ ਬਹੁਤ ਜਿਆਦਾ ਨੁਕਸਾਨ ਹੋਇਆ ਵਾ ਬਾਕੀ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਕਦੇ ਪਹਿਲਾਂ ਉਧਾਂ ਦੇ ਹਾਲਾਤ ਦੇਖੇ ਸੀਗੇ ਜਿੰਨਾ ਪਾਣੀ ਇਸ ਵਾਰ ਆ ਹਾਂਜੀ 2023 ਦੇ ਵਿੱਚ ਵੀ ਆਇਆ 2019 ਦੇ ਵਿੱਚ ਵੀ ਆਇਆ ਵਾ ਹਾਂਜੀ ਪਰ ਇਸ ਵਾਰ ਤਾਂ ਬਹੁਤ ਜਿਆਦਾ ਸੀਗਾ 2025 ਦੇ ਵਿੱਚ ਉਹ ਬੜੇ ਮਨ ਤੋਂ ਸੋਚਿਆ ਸੀ ਕਿ ਇਹ ਵੀ ਦਿਨ ਜਿਹੜੇ ਦੇਖਨੇ ਪੈਣਗੇ ਲੋਕ ਘਰੋਂ ਬੇਕਾਰ ਹੋਏ ਸੀਗੇ ਬੰਦੇ ਰਹਿਣੇ ਲੱਗੇ ਨਹੀਂ ਨਹੀਂ ਇਦਾਂ ਦਾ ਤਾਂ ਕਦੇ ਵੀ ਨਹੀਂ ਸੋਚਿਆਗਾ ਕਿ ਇਦਾਂ ਦੇ ਦਿਨ ਵੀ ਦੇਖਨੇ ਪੈਣਗੇ ਹਾਂਜੀ ਚਾਹੇ ਇਹਨਾਂ ਇੱਥੇ ਸੋਸਤਾ ਪੋਚੀਆਂ ਹੋਈਆਂ ਆ ਉਹਨਾਂ ਦੀ ਸੇਵਾ ਉਹਨਾਂ ਨੂੰ ਸੇਵਾ ਕੀਤੀ ਜਾ ਰਹੀ ਹੈ ਤੇ ਕਿਵੇਂ ਦੇਖਦੇ ਹੋ ਉਹਨਾਂ ਦੀ ਸੇਵਾ ਹਾਂਜੀ ਪੰਜਾਬ ਐਜੂਕੇਟ ਪ੍ਰੋਜੈਕਟ ਵੱਲੋਂ ਬਹੁਤ ਹੀ ਜ਼ਿਆਦਾ ਸੇਵਾ ਕੀਤੀ ਜਾ ਰਹੀ ਹੈ ਮਤਲਬ ਕਿ ਰਾਸ਼ਨ ਵਗੈਰਾ ਪਾਣੀ ਦੇ ਵਿੱਚ ਵੀ ਬਹੁਤ ਕੁਝ ਪਹੁੰਚਾਇਆ ਇਹਨਾਂ ਨੇ ਥੈਂਕ ਯੂ ਧੰਨਵਾਦ ਇਹਨਾਂ ਦਾ ਬਹੁਤ-ਬਹੁਤ ਕਿ ਸਾਡੇ ਤੱਕ ਜੋ ਵੀ ਇਹਨਾਂ ਨੇ ਰਾਸ਼ਨ ਵਗੈਰਾ ਪਹੁੰਚਾਇਆ ਵਾ ਹਾਂਜੀ ਅ ਭਾਜੀ ਕੀ ਨਾਮ ਆ ਤੁਹਾਡਾ ਕਿਹੜੇ ਪਿੰਡ ਵਿੱਚ ਆਪਾਂ ਇਸ ਟਾਈਮ ਖੜੇ ਹੋਏ ਆ ਤੇ ਇੱਥੇ ਕਿੱਦਾਂ ਦੇ ਹਾਲਾਤ ਆ ਵੀਰ ਜੀ ਮੇਰਾ ਨਾਮ ਗੁਰਸੇਵ ਸਿੰਘ ਆ ਆਪਾਂ ਟੱਲੀਗਲਾਮ ਧੀਰਾ ਘਾਰਾ ਦੇ ਮਤਲਬ 메ਨ ਚੌਂਕ ਦੇ ਵਿੱਚ ਖੜੇ ਹੋਏ ਆ ਇੱਧਰ ਟੱਲੀਗਲਾਮ ਆ ਇੱਧਰ ਧੀਰਾ ਘਾਰਾ ਐ ਤੇ ਸਾਡੇ ਵੀਰ ਜੀ ਆ ਐਜੂਕੇਟ ਪੰਜਾਬ ਵਾਲੇ ਬਹੁਤ 15 20 ਦਿਨ ਤੋਂ ਪਾਣੀ ਆਇਆ ਹੈ ਦੋਨਾਂ ਪਿੰਡਾਂ ਦੇ ਵਿੱਚ ਬਹੁਤ ਸੇਵਾ ਕਰ ਰਹੇ ਆ ਹੁਣ ਮਤਲਬ ਮੱਛਰ ਵਾਲੀਆਂ ਦਵਾਈਆਂ ਦੂਆਂ ਦੀ ਮਤਲਬ ਕਰ ਰਹੇ ਆ ਪਹਿਲਾਂ ਰਸ ਰਸਤ ਜੋ ਵੀ ਡੰਗਰਾਂ ਦਾ ਚਾਰਾ ਚੂਰਾ ਉਹ ਸਾਰੇ ਦੀ ਸੇਵਾ ਕਰ ਰਹੇ ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ ਤੁਸੀਂ ਵੀ ਨਾਂ ਲਾਇਓ ਬੜਾ ਵੇਲੇ ਇੱਥੇ ਕਿਸ ਤਰ੍ਹਾਂ ਦਾ ਮੰਝਰ ਸੀ ਬਹੁਤ ਜੀ ਇੱਥੇ ਹੁਣ ਜਿਸ ਟਾਈਮ ਤੇ ਆਪਾਂ ਖੜੇ ਹੋਏ ਇੱਥੇ ਇੱਥੇ ਆਪਣੇ ਕਾਫੀ 3 3 4 4 ਫੁੱਟ ਪਾਣੀ ਸੀਗਾ ਇੱਥੇ ਹਾਂਜੀ ਤੇ ਬਹੁਤ ਮਾੜੇ ਹਾਲਾਤ ਰੇ ਕੋਈ ਵੀ ਮਤਲਾਂਗਾਂ ਨਹੀਂ ਕੋਈ ਵੀ ਸਰਕਾਰੀ ਸਹਾਤ ਵਾਲਾ ਕੋਈ ਵੀ ਨਹੀਂ ਆਇਆ ਇਹ ਵੀਰ ਪੰਜਾਬ ਐਜੂਕੇਟ ਪੰਜਾਬ ਵਾਲੇ ਵੀਰ ਹੀ ਆ ਤੇ ਹੋਰ ਕੋਈ ਸੰਸਥਾਵਾਂ ਸਰਕਾਰੀ ਸੰਸਥਾ ਕੋਈ ਨਹੀਂ ਆਈ ਇਹ ਹੀ ਮਤਲ ਕਰਦੇ ਰੇ ਮਤ ਜੋ ਵੀ ਆ ਬਾਹਰੋਂ ਹੀ ਮਤ ਆਉਂਦੀ ਰਹੀ ਇੱਥੇ ਕੋਈ ਨਹੀਂ ਆਇਆ ਤੇ ਜ਼ਿਆਦਾ ਤੇ ਵੀਰਾਂ ਦਾ ਧੰਨਵਾਦ ਐਜੂਕੇਟ ਪੰਜਾਬ ਵਾਲਿਆਂ ਦਾ ਜਿਹੜੇ ਮਤਲ ਆਏ ਆ ਹੂੰ ਤੇ ਸਾਡੇ ਵੀਰ ਦੇ ਕੁਛ ਤੋਂ ਵੀਰ ਕਰਨ ਕਰਨਦੀਪ ਸਿੰਘ ਆ ਤੇ ਹੋਰ ਵੀ ਨਾਲ ਪਿੰਡ ਦੇ ਵੀਰ ਜਿਹੜੇ ਲੱਗੇ ਸੀ ਨਾਲ ਇਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਜੋ ਵੀ ਪਿੰਡ ਦੀ ਸਹਾਇਤਾ ਕੀਤੀ ਆ ਬਹੁਤ ਮਤ ਕੀਤੀ ਆ ਹਾਂਜੀ ਫਸਲ ਦਾ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਵੀਰ ਜੀ ਬਹੁਤ ਜ਼ਿਆਦਾ ਹੋ ਗਿਆ ਮਤਲਬ ਜੋ ਫਸਲ ਤੇ ਕਈਆਂ ਦੇ ਕਮਰੇ ਵੀ ਸਾਰੇ ਟੈਟ ਹੋ ਗਏ ਆ ਤੇ ਫਸਲ ਦਾ ਵੀ ਕਾਫੀ ਨੁਕਸਾਨ ਹੋਇਆ ਘੱਟੋ ਘੱਟ 11500 ਦੇ ਕਰੀਂਕੜ ਫਸਲ ਸੀ ਜਿਹੜੀ ਸਾਰੀ ਬਰਬਾਦ ਹੋ ਗਈ ਆ ਹਾਂਜੀ ਐਨਜੀ ਉਹਦੀ ਸੇਵਾ ਨੂੰ ਕਿਵੇਂ ਦੇਖਦੇ ਹੋ ਜਿਹੜੀ ਇਹਨਾਂ ਨੂੰ ਇੱਥੇ ਸੇਵਾ ਨਿਭਾਈ ਹੈ ਸੇਵਾ ਬਹੁਤ ਵਧੀਆ ਇਹਨਾਂ ਲੋ ਮਤਲਬ ਜੋ ਵੀ ਕੀਤੀ ਜਾਂਦੀ ਸੇਵਾ ਇਹ ਸਾਰਿਆਂ ਦੇ ਬਰਾਬਰ ਹੀ ਕੀਤੀ ਜਾਂਦੀ ਹੈ ਕੋਈ ਇਹਨਾਂ ਦਾ ਨਹੀਂ ਕੋਈ ਵੀ ਉਹ ਹੂੰ ਅਹ ਪੜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਰੂਪ ਸਿੰਘ ਹੈ ਜੀ ਪਿੰਡ ਪਿੰਡ ਤਲੀ ਗਲਾ ਮੇਰਾ ਰੂਪ ਸਿੰਘ ਜੀ ਅਕਿਸ ਤਰ੍ਹਾਂ ਦੀ ਸੇਵਾ ਜਿਹੜੀ ਤੁਸੀਂ ਇੱਥੇ ਨਿਭਾ ਰਹੇ ਇੱਥੇ ਸਾਰਾ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ 22 ਤਰੀਕ ਤੋਂ ਲਗਾਤਾਰ ਹੀ ਸੇਵਾ ਚੱਲਦੀ ਰਹੀ ਆ ਇਹਨਾਂ ਵੱਲੋਂ ਸਾਨੂੰ ਦੋ ਬੋਟਸ ਹੀ ਮਿਲੇ ਸੀ ਅਸੀਂ ਉਹਨਾਂ ਦੇ ਇਹਨਾਂ ਦੇ ਜਰੀਏ ਇਹਨਾਂ ਦੀ ਮਿਹਰ ਸਦਕਾ ਅਸੀਂ ਘਰ ਪਰਤੀ ਰਸਨ ਵੀ ਬਚਾਉਂਦੇ ਰਹੇ ਇਹ ਲੈ ਕੇ ਆਉਂਦੇ ਰਹੇ ਆ ਕਿਉਂਕਿ ਇੱਥੇ ਸਕੂਲ ਦੇ ਵਿੱਚ ਉਦੋਂ ਤੋਂ ਹੀ ਲੰਗਰ ਦੀ ਸੇਵਾ ਵੀ ਇਹ ਪਹੁੰਚਾਉਂਦੇ ਰਹੇ ਸਪੈਸ਼ਲ ਲੰਗਰ ਵੀ ਪੱਕ ਕੇ ਲੋਕਾਂ ਦੇ ਘਰਾਂ ਤੱਕ ਜਾਂਦਾ ਰਿਹਾ ਪਹੁੰਚਾਉਂਦੇ ਰਹੇ ਸੀ ਬੋਰਡ ਦੇ ਜਰੀਏ ਹਾਂਜੀ ਨੁਕਸਾਨ ਦੀ ਗੱਲ ਕਰੀਏ ਕਿੰਨਾ ਕੁ ਨੁਕਸਾਨ ਨੁਕਸਾਨ ਵਾਲੀ ਤੇ ਇਹ 100% ਹੀ ਹੋਇਆ ਜੇ ਫਸਲਾਂ ਦਾ ਨੁਕਸਾਨ ਹੋਇਆ ਹੈ ਕੇ ਪਸ਼ੂਆਂ ਦਾ ਨੁਕਸਾਨ ਹੋਇਆ ਉਹਨਾਂ ਦੇ ਜਰੀਏ ਕਿਉਂਕਿ ਮੇਰਾ ਸਗਾ ਬ੍ਰਦਰ ਜਿਹੜਾ ਉਹਦੀ ਵੀ ਡੁੱਬ ਕੇ ਮੌਤ ਹੋ ਗਈ ਸੀ ਹਾਂਜੀ ਹੁਣ ਇਸੇ ਸਸਤਾ ਜਿਹੜੀ ਪੁਛੀ ਹੋਣ ਨਾਲ ਵੱਲੋਂ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਆ ਉਹਨੂੰ ਭੱਜਦੀ ਸਾਡੇ ਕੋਲ ਤੇ ਇਹੋ ਸੇਵਾ ਆਉਂਦੀ ਰਹੀ ਹੈ ਜੀ ਹਾਂਜੀ ਹੋਰ ਨਹੀਂ ਕੋਈ ਆਉਂਦਾ ਰਿਹਾ ਸਾਡੇ ਤੱਕ ਤੇ ਇਹੋ ਪਹੁੰਚੇ ਸ਼ੁਰੂ ਤੋਂ ਲੈ ਕੇ ਸਭ ਤੋਂ ਪਹਿਲੋਂ ਇਹ ਆਏ ਬਾਅਦ ਚ ਭਾਵੇਂ ਕੋਈ ਆਵੇ ਆਇਆ ਜਾਂ ਨਹੀਂ ਆਇਆ ਪਰ ਸ਼ੁਰੂ ਤੋਂ ਇਹੋ ਹੀ ਆਏ ਸਾਡੇ ਕੋਲ ਅਹੀਂ ਇਹੋ ਲੈ ਕੇ ਆਉਂਦੇ ਰਹੇ ਅਹੀਂ ਇਹਨਾਂ ਨੂੰ ਕਾ ਬੋਟ ਮੈਂ ਚਲਾਉਣਾ ਇਹਨਾਂ ਨੂੰ ਲੈ ਕੇ ਆਉਂਦੇ ਰਹੇ ਕਿਉਂਕਿ ਜਦੋਂ 25 25 30 30 ਫੁੱਟ ਪਾਣੀ ਸੀ ਉਦੋਂ ਤੋਂ ਇਹ ਸਿੰਘ ਆ ਰਹੇ ਹੁਣ ਬਾਪੂ ਜੀ ਦਾ ਨਾਮ ਤੇ ਮੈਂ ਜਾਣਦਾ ਨਹੀਂ ਹਾਂਜੀ ਕਿਉਂਕਿ ਉਹ ਮੇਰੇ ਪਿਓਆਂ ਦਾਦਿਆਂ ਦੀ ਸਮਾਨ ਹੈ ਮੈਂ ਉਹਨਾਂ ਦਾ ਨਾਮ ਨਹੀਂ ਲੈ ਸਕਦਾ ਹਾਂਜੀ ਔਰ ਇਹ ਇਹ ਸਰਗਰਮ ਸੇਵਾ ਨਭਾਈ ਜਾ ਰਹੀ ਹੈ ਇਹਨਾਂ ਵੱਲੋਂ ਹਰੇਕ ਕਿਸਮ ਦੀ ਸੇਵਾ ਨਭਾਈ ਜਾ ਰਹੀ ਜੀ ਹੁਣ ਅਸੀਂ ਇਹਨਾਂ ਨੇ 9 ਪਿੰਡ ਜਿਹੜੇ ਗੋਦ ਲਏ ਹੋਇਆ ਜੀ ਹਾਂਜੀ ਹਰੇਕ ਚੀਜ਼ ਹਰੇਕ ਪੱਖੋਂ ਆ ਇੱਕ ਦੋ ਦਿਨ ਹੋ ਗਏ ਕੋਈ ਬੱਚਾ ਕਿਸੇ ਦਾ ਬਿਮਾਰ ਹੋਇਆ ਸੀ ਹਸਪੀਟਲ ਦੇ ਵਿੱਚ ਜੋ ਵੀ ਬਿੱਲ ਇਹਨਾਂ ਵੱਲੋਂ ਪੇ ਕੀਤਾ ਗਿਆ ਮੈਂ ਆਪ ਜਾਣਦਾ ਰਿਆ ਨਾਲ ਹਾਂਜੀ ਕਿਵੇਂ ਦੇਖਦੇ ਹੋ ਇਹਨਾਂ ਦੀ ਸੇਵਾ ਨੂੰ ਬਹੁਤ ਵਧੀਆ ਜੀ ਬਹੁਤ ਵਧੀਆ ਚੜਦੀ ਕਲਾ ਮਹਾਰਾਜ ਜੀ ਇਹਨਾਂ ਦੀ ਚੜ੍ਹ ਹਮੇਸ਼ਾ ਹਮੇਸ਼ਾ ਚੜਦੀ ਕਲਾ ਰੱਖੇ